ਲਓ ਜੀ, ਅੱਜ 75 ਦਿਨਾਂ ਬਾਅਦ ਆਪਾਂ ਮੱਕੀ ਦੀ ਵਢਾਈ ਕਰਤੀ ਹੈ ਤੇ ਪੋਇਨਰ ਦੀ ਵਰਾਇਟੀ ਇਹ 1844, ਤੇ ਇੱਕ ਇੱਕ ਟਾਂਡੇ ਦੇ ਦੋ ਦੋ ਛੱਲੀਆਂ ਲੱਗੀਆਂ ਸੀਗੀਆਂ। ਤੇ ਆਹ ਰੁੱਗ ਲਾਈ ਜਾਂਦੇ ਹਾਂ ਆਪਾਂ। ਪਹਿਲਾਂ ਫਾਂਟਾ ਵੀ ਬਣਾਇਆ ਹੋਇਆ ਸੀਗਾ ਤੇ ਕੁਛ ਫਾਂਟਾ ਬਣਾਉਣ ਵਾਲਾ ਥੋੜ੍ਹਾ ਜਿਹਾ ਰਹਿੰਦਾ ਸੀ, ਤੇ ਉਹ ਆਪਾਂ ਰੁੱਗ ਵਗੈਰਾ ਲਾ ਕੇ ਤੇ ਅੱਗੇ ਤੁਹਾਨੂੰ ਦਿਖਾਉਣੇ ਆ ਤੇ ਮੱਕੀ ਦੀ ਵਢਾਈ ਕਿਵੇਂ ਕਰਦੀ ਹੈ ਮਸ਼ੀਨ। ਤੇ ਆਜੋ ਨੇੜੇ ਹੋ ਕੇ ਦਿਖਾਉਣੇ ਆ ਮਾੜਾ ਜਿਹਾ। ਵੇਖੋ ਜੀ, ਜਿਹੜੀ ਕਟਾਈ ਹੈ ਮੱਕੀ ਦੀ ਬਹੁਤ ਸੋਹਣੀ ਕਰ ਰਹੀ ਹੈ ਮਸ਼ੀਨ। ਤੇ ਇੱਧਰ ਟਰਾਲੀ 'ਚ ਵੀ ਵਿਖਾਵਾਂਗੇ ਆਪਾਂ ਕਿੰਨਾ ਕੁ ਬਰੀਕ ਕੁਤਰਾ ਕਰਦੀ ਹੈ। ਦੇਖੋ ਤੁਸੀਂ, ਦੋ ਦੋ ਛੱਲੀਆਂ ਨੇ ਇੱਕ ਇੱਕ ਟਾਂਡੇ ਦੇ, ਬਹੁਤ ਸੋਹਣੀਆਂ ਛੱਲੀਆਂ ਪੱਕ ਚੁੱਕੀਆਂ ਸੀ। ਪਿਛਲੇ ਸਾਲ ਵਢਾਈ ਕੀਤੀ ਸੀਗੀ 85 ਦਿਨਾਂ ਦੀ, ਪਰ ਐਤਕੀ ਆਪਾਂ 75 ਦਿਨਾਂ ਦੀ ਕਟਾਈ ਕੀਤੀ ਹੈ, ਕਿਉਂਕਿ 85 ਦਿਨਾਂ ਦੀ ਥੋੜ੍ਹੀ ਜਿਹੀ ਕਟਾਈ ਕਰਨ ਵੇਲੇ ਨਾ ਮੱਕੀ ਜਿਹੜੀ ਹੈਗੀ ਹੈ ਕਰੜੀ ਹੋ ਜਾਂਦੀ ਹੈ, ਜੋ ਕਿ ਪਸ਼ੂ ਥੋੜ੍ਹਾ ਜਿਹਾ ਘੱਟ ਪਸੰਦ ਕਰਦੇ ਨੇ। ਤੇ ਆਜੋ ਆਪਾਂ ਟਰਾਲੀ 'ਚ ਕੁਤਰਾ ਦਿਖਾਉਣੇ ਆ ਤੁਹਾਨੂੰ ਮਸ਼ੀਨ ਦਾ। ਵੇਖੋ ਤੁਸੀਂ ਕੁਤਰਾ ਕਿੰਨਾ ਬਰੀਕ ਕਰਦੀ ਹੈ। ਜੋਧਪੁਰ ਪਾਖਰ ਵਾਲੇ ਛਿੰਦੇ ਦੀ ਮੱਕੀ ਵਾਲੀ ਮਸ਼ੀਨ ਹੈ, ਬਹੁਤ ਸੋਹਣਾ ਕੁਤਰਾ ਕਰਦੀ ਹੈਗੀ। ਦੇਖੋ ਆਪਾਂ ਬਿਲਕੁਲ ਨੇੜੇ ਤੋਂ ਤੁਹਾਨੂੰ ਦਿਖਾਉਣ ਜਾ ਰਹੇ ਹਾਂਗੇ ਕਿਵੇਂ ਮਸ਼ੀਨ ਟਾਂਡੇ ਨੂੰ ਖਿੱਚ ਕੇ ਉਸ ਦਾ ਕੁਤਰਾ ਕਰਦੀ ਹੈ। ਵੇਖੋ, ਤੇ ਇਸ ਤਰ੍ਹਾਂ ਬਰੋਬਰ ਬਰੋਬਰ ਟਰੈਕਟਰ ਤੁਰੇ ਜਾਂਦੇ ਨੇ। ਤੇ ਐਤਕੀ ਮੀਂਹ ਵਗੈਰਾ ਵੀ ਨਹੀਂ ਪਿਆ ਹੈਗਾ ਸੀਗਾ ਪਹਿਲਾਂ, ਤੇ ਤਾਂ ਕਰਕੇ ਜਿਹੜੀਆਂ ਕਿ ਟਰੈਕਟਰ ਬੜੇ ਆਰਾਮਦਾਰੀ ਨਾਲ ਤੁਰੇ ਜਾਂਦੇ ਨੇ। ਨਹੀਂ ਤਾਂ ਬਾਰਿਸ਼ਾਂ ਦੇ ਦਿਨਾਂ 'ਚ ਮੱਕੀ ਦੀ ਵਢਾਈ ਹੁੰਦੀ ਹੈ, ਟਰੈਕਟਰ ਖੁੱਭ ਕਰ ਜਾਂਦੇ ਆ, ਬਹੁਤ ਕੁਛ ਹੁੰਦਾ ਗਾ। ਤੇ ਇਸ ਵਾਰ ਮੀਂਹ ਬਹੁਤ ਘੱਟ ਪਿਆ ਗਾ।
ਹੋਰ ਬਈ ਡਰਾਈਵਰਾ।
ਤੇ ਮੱਕੀ ਦਾ ਕੱਦ ਵੀ 12 ਫੁੱਟ 13 ਫੁੱਟ ਹੋ ਚੁੱਕਿਆ ਸੀਗਾ। ਤੇ ਟਰਾਲੀ ਆਪਾਂ ਫੁੱਲ ਭਰ ਕੇ ਲੈ ਜਾਂਦੇ ਹਾਂ, ਕਿਉਂਕਿ ਵਾਹਣ ਸੁੱਕਾ ਗਾ, ਟਰੈਕਟਰ ਬੜੀ ਆਰਾਮਦਾਰੀ ਨਾਲ ਬਾਹਰ ਕੱਢ ਦਿੰਦਾ ਗਾ ਟਰਾਲੀ ਨੂੰ। ਤੇ ਆਹ ਦੇਖੋ ਤੁਸੀਂ ਹਰਾ ਕਿੱਡਾ ਸੋਹਣਾ ਕੁਤਰਿਆ ਹੋਇਆ ਗਾ। ਪੋਇਨਰ ਦੀ 1844 ਵਰਾਇਟੀ ਹੈ ਜੀ, ਬਹੁਤ ਸੋਹਣੀ ਵਰਾਇਟੀ ਹੈ। ਪਿਛਲੇ ਸਾਲ ਵੀ ਇਹੀ ਲਾਈ ਸੀ ਤੇ ਇਸ ਵਾਰ ਵੀ ਇਹੀ ਲਾਈ ਸੀ। ਵੇਖੋ ਤੁਸੀਂ ਕਿੰਨਾ ਬਰੀਕ ਕੁਤਰਾ ਕੀਤਾ ਹੋਇਆ ਹੈਗਾ। ਤੇ ਵੱਟਾਂ ਬਣਾ ਕੇ ਆਪਾਂ ਬਹੁਤ ਸੋਹਣੀ ਮੱਕੀ ਲਾਈ ਹੋਈ ਸੀ ਤੇ ਇਹਦੇ ਵਿੱਚ ਖਾਦ ਵਗੈਰਾ ਵੀ ਡਾਲੀ ਸੀ ਸ਼ੁਰੂ ਵਿੱਚ, ਤੇ ਬਾਅਦ ਵਿੱਚ ਆਪਾਂ ਇੰਨੀ ਜ਼ਿਆਦਾ ਖਾਦ ਨਹੀਂ ਪਾਈ ਹੈਗੀ ਯੂਰੀਆ ਵਗੈਰਾ ਇਹਦੇ ਵਿੱਚ, ਕਿਉਂਕਿ ਪਸ਼ੂਆਂ ਵਗੈਰਾ ਨੇ ਖਾਣੀ ਹੁੰਦੀ ਹੈ, ਜ਼ਿਆਦਾ ਖਾਦ ਵੀ ਮਾੜੀ ਹੁੰਦੀ ਹੈਗੀ। ਤੇ ਆਪਣੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੀ, ਆਪਾਂ ਤੁਹਾਨੂੰ ਖੇਤੀਬਾੜੀ ਸੰਬੰਧੀ ਵੀਡੀਓ ਜ਼ਰੂਰ ਦਿਖਾਇਆ ਕਰਾਂਗੇ। ਧੰਨਵਾਦ।